ਸੱਕੇ ਬੰਦੇ ਦੇ ਗੜੀ ਬੰਦੇ ਬੜੇ ਡੋੜਿਆ ਅਸੀਂ ਮਿੱਤਗਾ ਛੱਤੀ ਗੱਲ ਮੂੰਹ ਤੇ ਕੱਢੇ ਤਾਇਆ ਨਗਰੇ ਕੋੜੇ ਆ ਤਾਇਆ ਨਗਰੇ ਕੋੜੇ ਆਪਾਂ ਆਪਣਾ ਪੰਮਾਤਮਨ ਦਿਆ ਵਾ ਕੰਨ ਅਸੀਂ ਆਪਣਾ ਨੇਕੇ ਕੰਮ ਕੰਡੇ ਆ ਜਿੰਨਾ ਪੰਮਾਤਮਨ ਨੇ ਦਿੱਤਾ ਵੋਟ ਵਾ ਮੈਂ ਚਲੋ ਮੰਡੀ ਤੇ ਦੂਬ ਬਿਠਾਵਾ ਪਰ ਮੈਂ ਆਪਣਾ ਵਿਰੋਹਾ ਪਾ ਕੇ ਕੰਮ ਤੋਇਆ ਤੱਕ ਨਗਦਾ ਵੀ ਜਿਹੜਾ ਦਿਲ ਨਹੀਂ ਕਦਾ ਟੰਨ ਨੂੰ ਦਿਲ ਕਹਿੰਦਾ ਨਹੀਂ ਕਦਾ ਪਰ ਮੈਂ ਇਹੋ ਕਹਿਣਾ ਵਾ ਪੰਮਾਤਮਨ ਜੋ ਕੀਤਾ ਟੁੱਟ ਚੰਗਾ ਕੀ ਮੇਨੋ ਇਹ ਐ ਮੈਂ ਆਪਣੇ ਮਾਪੇ ਉੱਡਾ ਨਾਨ ਰੋਲ ਸਮਕਾ ਬੇਬੇ ਦਾ ਕੰਗਾ ਪੂੜਾ ਕੰਗਾ ਕਦੇ ਚਲ ਜੀਏ ਪਸਾਉਣ ਦੇ ਵੀਰੀ ਤੂੰ ਹੀ ਹੋएगी ਜੇ ਬੜੇ ਮੁੰਡੇ ਮਾਤਾ ਦੇ ਅੱਦੇ ਦੁੱਖ ਕੱਟੇ ਜਾਣੀ ਬਾਈ ਬਸ ਹੀ ਖਤਣ ਗਿਆ ਸੀ ਉਹ ਕੱਢ ਕੇ ਨਿਹੰਦੀ ਖੇਸੀ ਆ ਮੁੰਡੇ ਦਾ ਡੈਰੀ ਰੁਚਿਆ ਪੀਏ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਆਦਾ ਬਾਪੂ ਰੁਚ ਜਾਂਦਾ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਬਾਈ ਬਸ ਪਰ ਵਾਪੇ ਬਾਪੇ ਆ ਤੈਨੂੰ ਕਿੱਥੋਂ ਲਿਆਂਦੀ ਇਹ ਕਿ ਕਿੰਨੇ ਬਣਾ ਕੇ ਦਿੱਤੀ ਕਿ ਚੋਰੀ ਚੁਪੀ ਕੇ ਸੀ ਮੁੱਲ ਤੋਂ ਮਿਰਾਤਾ ਹੀ ਮੈਨੂੰ ਪਰ ਮੈਂ ਛੁੱਟ ਕੇ ਆ ਗਿਆ ਵੇਖੋ ਜੀ ਮੈਂ ਭੱਜ ਕੇ ਆ ਗਿਆ ਮੈਂ ਤੇ ਮੈਂ ਢੂੰਗਾ ਕੱਟਾ ਉਹਨਾਂ ਨਾਲ ਕੁੱਤ ਕੁੱਤ ਕੇ ਅੱਛਾ ਤੂੰ ਵਲਾਲ ਕਰਦਾ ਤੁਹਾਡਾ ਕੁੱਤ ਕੋਈ ਤੇ ਬਿਠਣ ਨਹੀਂ ਜਾਂਦੇ ਕੰਬਲ ਬਚਾਇਆ ਥਨੇ ਹਾਂਜੀ ਸੋង ਕੰਮ ਨੂੰ ਛੇ ਹੀ ਬੰਨਦਾ ਵਾ ਤੇ ਫਿਰ ਮਾਂ ਚ ਕੰਮ ਕਰਦਾ ਮੈਂ ਕੋ ਆਮ ਬੰਦਾ ਵਾਂ ਮੈਂ ਟੈਂਡ ਨਹੀਂ ਕੋਈ ਮੈਂ ਉਹ ਸਭ ਬੰਦੇ ਨੂੰ ਮੂੰਹ ਨਹੀਂ ਨੋਣਾ ਜਿਹੜਾ ਟੈਂਡ ਨਹੀਂ ਕੋਈ ਪੰਜਾਬ ਦੀ ਮਾਂ ਬੋਲੀ ਪੰਜਾਬੀ ਛੱਡ ਕੇ ਹਿੰਦੀ ਅੰਗਰੇਜ਼ੀ ਨੂੰ ਦੇ ਆ ਵੀ ਇਹ ਪੰਜਾਬ ਵਾਂ ਅੰਗਲੈਂਡ ਨਹੀਂ ਕੋਈ ਵੀ ਇਹ ਪੰਜਾਬ ਵਾਂ ਅੰਗਲੈਂਡ ਨਹੀਂ ਕੋਈ ਅੱਜ ਤੁਹਾਡੇ ਮੁਲਾਕਾਤ ਹਰਗੋਪਾਲ ਸਿੰਘ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਦੀ ਉਮਰ 17 ਸਾਲ ਹੈ ਤੁਰਨ ਫਿਰਨ ਦੇ ਵਿੱਚ ਅਸਮਰਥ ਨੇ ਉਹਨਾਂ ਦੇ ਦਾਦਾ ਜੀ ਵੀ ਸਾਡੇ ਨਾਲ ਬੈਠੇ ਗੱਲਬਾਤ ਵੀ ਕਰਾਂਗੇ ਕਿਉਂਕਿ ਤੋਂ ਹਨ ਦੱਸਦੀ ਹੈ ਕਿ ਸੋਸ਼ਲ ਮੀਡੀਆ ਰਾਹੀਂ ਹਰ ਗੋਪਾਲ ਸਿੰਘ ਨੂੰ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ ਪਰ ਉੱਥੇ ਹੀ ਲੋਕ ਜਿਹੜੇ ਬੈਡ ਕਮੈਂਟ ਵੀ ਕਰ ਦਿੰਦੇ ਨੇ ਉਹਨਾਂ ਸਵਾਲਾਂ ਦਾ ਜਵਾਬ ਲੈਣ ਲਈ ਅੱਜ ਜਿਹੜਾ ਹਰ ਗੋਪਾਲ ਸਿੰਘ ਕੋ ਤੇ ਉਹਨਾਂ ਦੇ ਦਾਦਾ ਜੀ ਦੇ ਕੋਲ ਪਹੁੰਚੇ ਆ ਗੱਲਬਾਤ ਕਰਦੇ ਆ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ-ਬਹੁਤ ਸਾਡੇ ਚੈਨਾਂ ਅਮਨ ਚੰਨ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਇੱਥੋਂ ਤੱਕ ਮੇ ਇੰਟਰਵਿਊ ਨੇ ਨਹੀਂ ਪਹੁੰਚਿਆ ਜਿਹੜੇ ਦਰਸ਼ਕ ਵੀ ਮੈਨੂੰ ਚਾਉਂ ਉਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਅੰਕਲ ਜੀ ਤੁਹਾਡਾ ਵੀ ਸਵਾਗਤ ਹੈ ਬਹੁਤ ਬਹੁਤ ਸਾਡੇ ਚ ਸਾਡੇ ਵੱਲੋਂ ਆਵਾਮ ਚੈਨਲ ਵਾਲਿਆਂ ਦਾ ਬਹੁਤ ਬਹੁਤ ਸਵਾਗਤ ਹੈ ਜਿਹੜੇ ਐਡੀ ਦੂਰੋਂ ਸਾਡੇ ਇਹੋ ਜਿਹੇ ਬੱਚੇ ਦੇ ਇੰਟਰਵਿਊ ਲੈਣ ਸਾਡੇ ਘਰ ਤੱਕ ਪਹੁੰਚੇ ਹੈ ਜੀ ਜੀ ਪਰ ਗੋਪਾਲ ਜੀ ਜ਼ਿੰਦਗੀ ਕਿਹੋ ਜੀ ਚੱਲ ਰਹੀ ਹੈ ਤੁਹਾਡੀ ਜ਼ਿੰਦਗੀ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਵਾ ਆਪਾਂ ਨਹੀਂ ਬੁੜਵਾ ਪੁੰਦੇ ਆ ਬਹੁਤ ਵਧੀਆ ਦੇ ਆ ਜੀ ਹਾਂਜੀ ਬੜੀ ਫੇਮਸ ਜੋੜੀ ਹੈ ਤੁਹਾਡੀ ਦਾਦੇ ਪੋਤੇ ਦੀ ਵੇਖੋ ਜੀ ਜੋ ਕੀਤਾ ਪਮਾਤਮਾ ਨੇ ਕੀਤਾ ਵਾ ਅਸੀਂ ਕਰਦੇ ਜੋ ਗਏ ਅਸੀਂ ਆਪਣਾ ਡੇ ਕੰਮ ਕਰਨ ਬਾਕੀ ਉੱਪਰ ਗਾੜਦੇ ਆ ਤੇ ਕੁਝ ਕ ਨੋਕ ਦੇ ਜੜਿਆਂ ਨੂੰ ਪਿਆ ਲੈਣ ਦੇ ਅੱਜ ਫਿਰ ਦਾਦੇ ਪੋਤੇ ਦਾ ਸ਼ਕਲ ਵੀ ਦੇਖ ਲਈਏ ਫਿਰ ਜੁਗਲਬੰਦੀ ਵੀ ਅੱਜ ਦੇਖ ਲਈਏ ਦਾਦੇ ਪੋਤੇ ਦੀ ਵੇਖ ਲੋ ਜੀ ਹੋਰ ਵੇ ਬੱਬੇ ਆ ਚੈਨੀ ਤੂੰ ਕਿੱਥੋਂ ਲਿਆਂਦੀ ਇਹ ਕਿੰਨੇ ਬਣਾ ਕੇ ਦਿੱਤੀ ਕਿ ਚੋਰੀ ਚੁੱਕੀ ਕੇ ਸੀ ਨਹੀਂ ਇਹ ਤਿੰਨ ਕਾ ਨੁੱਟੇ ਆ ਇਹ ਨਕਾਨੂ ਤੇ ਇੱਕ ਤੋਂ ਚੋ ਚਨੀ ਨੱਬੀ ਆ ਤੇ ਦੋ ਤੋਂ ਛਾਪਾ ਨੱਬੀਆਂ ਹੀ ਉਹ ਆਪਾਂ ਵੇਚਣੀਆਂ ਵਾ ਜੀ ਵੇਚਣ ਤੇਨੂੰ ਫੜਾਇਆ ਨਹੀਂ ਪੁਲਿਸ ਦੇ ਕਿਹਨੇ ਪੁਲਿਸ ਨੇ ਨਹੀਂ ਫੜਾਇਆ ਪੁਲਿਸ ਨੇ ਫੜਾਤਾ ਹੀ ਮੈਨੂੰ ਪਰ ਮੈਂ ਛੁੱਟ ਕੇ ਆ ਗਿਆ ਵੇਖੋ ਜੀ ਮੈਂ ਭੱਜ ਕੇ ਆ ਗਿਆ ਵਾ ਤੇ ਮੈਂ ਢੂੰਗਾ ਕਟਾਉ ਨਾਲ ਕੁੱਟ ਕੁੱਟ ਕੇ ਅੱਛਾ ਤੂੰ ਵਲਾਲ ਕਰਦਾ ਤੁਹਾਡਾ ਕੁੱਟ ਕੁੱਟ ਕੋਈ ਤੇ ਵਿਥਾ ਨਹੀਂ ਜਾਂਦਾ ਕੰਬਲ ਬਚਾਇਆ ਥਨੇ ਹਾਂਜੀ ਹਰਗੋਪਾਲ ਜੀ ਤੁਰਨ ਫਿਰਨ ਦੇ ਵਿੱਚ ਤੁਸੀਂ ਆ ਸਮਰਥ ਹੋ ਜਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਆ ਆਪਾ ਆਪਣਾ ਪਮਾਤਮਾ ਦੇ ਆਵਾਕ ਨੂੰ ਆਈਆ ਆਪਣਾ ਨੇਕੇ ਕੰਮ ਕੰਡੇ ਆ ਜਿੰਨਾ ਪਮਾਤਮਾ ਨੇ ਦਿੱਤਾ ਬੋਤਵਾ ਮੈਂ ਚਲੋ ਮੰਜੀ ਤੇ ਜੂ ਬਿਠਾਵਾ ਪਰ ਮੈਂ ਆਪਣਾ ਵਿੜੋਆ ਪਾ ਕੇ ਕੰਮ ਟੋਇਆ ਜੀ ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਤੁਰਨ ਫਿਰਨ ਦੇ ਵਿੱਚ ਅਸਮਰਥ ਹੋ ਕਦੋਂ ਪਤਾ ਲੱਗਾ ਸੀ ਤੁਹਾਨੂੰ ਵੀ ਜੀ ਮੈਨੂੰ ਉਹ ਪਤਾ ਲੱਗਿਆ ਜਦੋਂ ਮੈਂ ਉਹ ਚਾਹ ਮੜੀਆ ਮੈਨੂੰ ਉਹ ਪਤਾ ਲੱਗਿਆ ਮੈਂ ਨਹੀਂ ਤੁਰ ਸਕਣਾ ਤੇ ਵੇਖੋ ਬਾਕੀ ਪਮਾਤਮਾ ਜੋ ਕੱਢਾ ਚੰਗਾ ਕਾਟਾ ਮੈਨੂੰ ਇਦਾਂ ਡਬਣਾਇਆ ਪੁੱਪ ਮਾਤਮਾ ਨੇ ਮੈਨੂੰ ਕਿਹਾ ਕਿ ਬੰਨੇ ਡਰਾ ਪਾਟਾ ਵਾ ਜੀ ਹਾਂਜੀ ਜਦੋਂ ਤੁਹਾਨੂੰ ਪਤਾ ਲੱਗਾ ਤੁਸੀਂ ਤੁਰ ਫੇਰ ਨਹੀਂ ਸਕਦੇ ਫਿਰ ੱੱਕਾ ਤਾਂ ਲੱਗਾ ਹੀ ਹੋਊਗਾ ਤੁਹਾਨੂੰ ੱੱਕਾ ਲੱਗਦਾ ਵੀ ਜੀ ਕਿਹਦਾ ਦਿਲ ਨਹੀਂ ਕਦਾ ਤੁਨ ਨੂੰ ਦੇ ਲੋ ਕਹਿੰਦਾ ਨਹੀਂ ਕੱਦਾ ਪਰ ਮੈਂ ਇਹੋ ਕਹਿਣਾ ਵਾਂ ਪ ਮਾਤਮਾ ਜੋ ਕੀਤਾ ਠੂਟ ਚੰਗਾ ਕੀਤਾ ਜੀ ਹਾਂ ਸ਼ੌਂਕ ਕੀ ਕਿਨੇ ਤੁਹਾਡੇ ਸ਼ੌਂਕ ਮੈਨੂੰ ਸ਼ਾਇਰੀ ਬੰਨਣਾ ਦਾ ਵਾ ਤੇ ਫਿਰ ਮੈਂ ਚ ਕੰਮ ਕਰਦਾ ਜੀ ਹਾਂ ਸ਼ਾਇਰੀ ਸੁਣਾ ਦਿਓ ਫਿਰ ਸ਼ਾਇਰੀ ਲਿਖਦੇ ਵੀ ਹੋ ਤੁਸੀਂ ਹਾਂ ਜੀ ਮੈਂ ਲਿਖਦਾ ਵੀ ਹਾਂ ਜੀ ਉਹ ਸ਼ਤਾ ਦਾ ਮੈਨੂੰ ਕੋਈ ਚੰਗਾ ਕੋਈ ਮੈਨੂੰ ਮਾੜਾ ਵੀ ਆਖੂ ਪੰਰਵਾ ਨਹੀਂ ਕੱਦਾ ਮੈਂ ਕਿਛ ਨੰਦੂ ਬੰਦੇ ਦੀ ਮੈਨਾਂ ਖੜਾ ਮਿਆਂ ਬਾਪੂ ਮੈਨਾਂ ਖੜਾ ਵਾਂ ਮਿਆਂ ਬਾਪੂ ਜੀ ਹਾਂ ਜੀ ਕੀ ਬਾਤ ਹੈ ਹਰ ਗੋਪਾਲ ਜੀ ਪੜਨ ਦਾ ਵਿਸ਼ੌਂਗ ਹੈ ਤੁਹਾਨੂੰ ਸਟੱਡੀ ਵਗੈਰਾ ਸਕੂਲ ਵਗੈਰਾ ਵੀ ਜਾਣੇ ਹੋ ਤੁਸੀਂ ਸਕੂਲ ਵੀ ਜੂ ਜਾਣਾ ਹੀ ਪਾ ਉੱਥੇ ਨਿਯਣੇ ਕਰਦੇ ਸਾਰਤਾ ਤੇ ਮੈਂ ਇਹ ਬਾਜ ਜਿੱਦਾਂ ਤੁਹਾਨੂੰ ਪੜਾ ਦੁਖਦੀ ਆ ਪਰ ਮੈਂ ਕਿਹਾ ਬੱਚੇ ਕੋਈ ਛੱਟਪੇਟ ਨਾ ਰੁਮੈਂ ਇਸ ਕਰਕੇ ਸਕੂਲ ਨਹੀਂ ਗਿਆ ਜੀ ਹਾਂਜੀ ਮੈਡਮ ਨਾਲ ਗੱਲਬਾਤ ਹੋਈ ਸੀ ਜਦੋਂ ਹਾਂਜੀ ਇੱਥੇ ਸਕਾਈ ਸਕੂਲ ਉੱਥੇ ਆਂਦੇ ਹੀ ਤੁਹਾਡੀ ਡਿਮਿਸ਼ਨ ਕਰਾਂਗੇ ਤੁਹਾਡੀਆਂ ਕਾਚਕਲਾਛਾ ਵੀ ਲੱਗਣਗੀਆਂ ਤੁਹਾਨੂੰ ਕਿੰਨਤਾ 2 ਘੰਟੇ 3 ਅਛੜਿਆ ਕਹਾਂਗੇ ਇੱਥੇ ਤੇ ਬਾਪੂ ਦੀ ਤੂੰ ਹੀ ਲੱਗੇ ਬਹਿ ਜਾ ਕੋ ਪੰਬਾ ਤੋਂ ਕੋਈ ਆਇਆ ਵੀ ਨਹੀਂ ਹਾਂਜੀ ਜੀ ਮੈਡਮ ਦੀ ਛੋਟੀਆਂ ਤੋਂ ਤਾਂ ਡਰ ਲੱਗਦਾ ਤੁਹਾਨੂੰ ਕਿ ਜਿਹੜਾ ਸਕੂਲ ਨਹੀਂ ਜਾ ਰਹੇ ਛੋਟੀਆਂ ਤੋਂ ਕਿੰਨੂ ਨਹੀਂ ਡਨਗਦਾ ਬੀ ਜੀ ਛੋਟੀਆਂ ਤੋਂ ਫੋੜਦਾ ਨਗਦਾ ਜੀ ਜੀ ਮੈਂ ਅਜੇ ਤੱਕ ਖੱਡਿਆ ਨਾ ਗਾਂ ਖਣੀ ਆ ਜੀ ਹਾਂਜੀ ਫਿਰ ਗੋਪਾਲ ਜੀ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਮੈਂ ਸਕੂਲ ਨਹੀਂ ਗਿਆ ਬਚਪਨ ਤੋਂ ਫਿਰ ਸ਼ਾਇਰੀ ਕਿਵੇਂ ਲਿਖਦੇ ਹੋ ਤੁਸੀਂ ਨਖਾ ਮੈਂ ਬਾਪੂ ਕੋ ਨਿੰਨਾ ਜੇ ਤੇ ਜੋੜ ਮੈਂ ਆਪੇ ਨਿੰਨਾ ਜਿੱਦਾਂ ਮੈਂ ਪਤਾ ਨਹੀਂ ਆ ਤੁਹਾਡੇ ਨਾਲ ਗੱਲ ਕਰਦਾ ਜੋੜਨਾ ਪਾਣੀ ਮੈਂ ਪੱਤੀ ਕੌਣ ਜਣਾ ਬਣੂ ਉਹਦਾ ਜੋੜ ਨਾ ਮੈਨੂੰ ਇਹਦਾ ਬਿੱਠਾ ਬਿੱਠਾ ਜੋੜਨਾ ਜੀ ਹਾਂਜੀ ਕਿੰਨੇ ਭੈਣ ਭਰਾ ਹੋ ਤੁਸੀਂ ਹਾਂਜੀ ਮੈਂ ਮੈਂ ਇਕੱਟੇ ਇੱਕ ਮਿੱਠਾ ਛੋਟਾ ਜੀ ਹਾਂਜੀ ਐਂ ਦੋ ਭਗਾਵਾ ਤੇ ਆ ਬਾਪੂ ਜੀ ਸਾਹਮਣੇ ਮੈਨੂੰ ਬੇਬੇ ਜੀ ਸਾਹਮਣੇ ਪਾਪਾ ਬੱਚ ਚਨੋਂਦੇ ਆ ਤੇ ਮੰਮੀ ਪੰਟੀਚਵਾ ਜੀ ਮੰਮੀ ਤੁਹਾਡੇ ਟੀਚਰ ਆ ਫਿਰ ਤੁਹਾਨੂੰ ਘਰ ਨਹੀਂ ਪੜਾ ਸਕਦੇ ਘਰ ਪੜਾਉਂਦੇ ਆ ਪਰ ਮੈਂ ਨਹੀਂ ਪੜਦਾ ਅੱਛਾ ਇੱਥੇ ਹੋ ਪੜਦੇ ਕਿਉਂ ਨਹੀਂ ਤੁਸੀਂ ਮਨ ਨਹੀਂ ਕੱਦਾ ਪੜਨੂੰ ਜੀ ਨਹੀਂ ਕੱਦਾ ਜੀ ਨਹੀਂ ਕਰਦਾ ਪੜਨ ਨੂੰ ਹਾਂਜੀ ਜੀ ਫਿਰ ਘਰ ਦੇ ਵਿੱਚ ਤੁਹਾਡੀ ਦੇਖਭਾਲ ਕੌਣ ਕਰਦਾ ਜਿਸ ਤਰ੍ਹਾਂ ਤੇ ਦਾਦੇ ਹੋ ਕੀ ਡੈਡੀ ਮੇਰੇ ਬੱਸ ਚਲਾਉਂਦੇ ਨੇ ਤੇ ਮੰਮੀ ਮੇਰੀ ਟੀਚਰ ਨੇ ਉਹ ਤਾਂ ਫਿਰ ਕੰਮ ਤੇ ਚੱਲ ਜਾਂਦੇ ਹੋਗੇ ਫਿਰ ਦੇਖਭਾਲ ਤੁਹਾਡੀ ਕੌਣ ਕਰਦਾ ਵੇਖੋ ਜੀ ਗੱਲ ਹੋਈ ਆ ਡੜੀ ਆਪਣੇ ਨੂੰ ਮੈਂ ਭਗਾਣਾ ਵਾਂ ਮੰਮੀ ਆਪਣੀ ਨੂੰ ਭਾਬੀ ਆਣਾ ਵਾਂ ਇਹਨਾਂ ਨੂੰ ਵੀ ਡੜੀ ਆਣਾ ਵਾਂ ਤੇ ਮਾਤਾ ਜੀ ਨੂੰ ਵੀ ਮੰਮੀ ਆਣਾ ਵਾਂ ਤੇ ਇਹ ਮੈਂ ਦੇਖਭਾਲ ਕਰਦੇ ਆ ਬਾਪੂ ਨੇ ਜਿਹੜਾ ਮੈਨੂੰ ਜਿਹੜੇ ਪਿੰਡ ਨੂੰ ਜਾਣਾ ਵਿੱਚੋਂ ਜਾਣਾ ਮੇਟਾ ਚੋਂਗ ਸਾਡੇ ਉਠਣਾ ਜੁੜੇ ਆ ਤੇ ਮਾਤਾ ਜੀ ਜੇ ਬਾਪੂ ਜੀ ਜਾਣਾ ਹੋਵੇ ਕੰਨਿਆਂ ਨੇ ਫੇਰ ਮਾਤਾ ਜੀ ਮੇਨ ਅਗਨ ਚੰਦੇ ਜੀ ਹਾਂਜੀ ਯਾਨੀ ਕਿ ਤੁਸੀਂ ਆਪਣੇ ਮਾਪੇ ਨੂੰ ਡੈਡੀ ਮੰਮੀ ਨਹੀਂ ਕਹਿੰਦੇ ਦਾਦੀ ਦਾਦਾ ਡੈਡੀ ਮੰਮੀ ਕਹਿੰਦੇ ਹਾਂਜੀ ਹਾਂਜੀ ਦਾਦੀ ਦਾਦਾ ਨੂੰ ਮੰਮੀ ਡੜੀ ਆ ਨਾ ਤੇ ਪਾਪਾ ਨੂੰ ਪੁਹਾ ਕਹਿ ਦੇਣਾ ਅਚਾਈ ਪਾਪਾ ਨੂੰ ਭਰਾ ਕਹਿ ਦਿੰਦੇ ਫੇਰ ਪਾਪਾ ਗੁੱਸਾ ਤਾਂ ਨਹੀਂ ਮੰਨਦੇ ਤੁਹਾਡੇ ਜਾਂ ਮੰਮੀ ਤੁਹਾਡੀ ਗੁੱਸਾ ਤਾਂ ਨਹੀਂ ਮੰਦੀ ਨਹੀਂ ਉਹ ਕਹਿੰਦੇ ਜਦੋਂ ਸਾਹਬ ਦੇ ਆ ਤੇ ਮੁੰਡਾ ਇਹਨਾਂ ਦਾ ਹੀ ਆ ਤੂੰ ਹਾਂਜੀ ਮੈਂ ਮੰਮੀ ਨੂੰ ਭਾਬੀ ਕਹਿ ਦੇਣਾ ਆ ਚਾਚੀ ਖਲੋਤੇ ਇਹਨਾਂ ਨੂੰ ਵੀ ਭਾਬੀ ਕਹਿ ਦੇਣਾ ਅੱਛਾ ਚਾਚੀ ਨੂੰ ਵੀ ਭਾਬੀ ਕਹਿੰਦੇ ਹੋ ਫਿਰ ਚਾਚੇ ਨੂੰ ਭਗਾ ਕਹਿਦਾ ਜੀ ਤੇ ਜਿਹੜਾ ਭਗਾਵਾ ਮੈਂ ਉਹਨੂੰ ਮੈਂ ਪਟਿਆ ਕਹਿ ਦੇਣਾ ਜੀ ਹਾਂਜੀ ਹਰਗੋਪਾਲ ਜੀ ਜਿਸ ਤਰ੍ਹਾਂ ਤੁਹਾਨੂੰ ਐਕਟਿੰਗ ਦਾ ਸ਼ੌਂਕ ਵੀ ਆ ਫਿਰ ਐਕਟਿੰਗ ਵੀ ਕਰਕੇ ਦਿਖਾ ਦਿਓ ਥੋੜੀ ਜੀ ਦਰਸ਼ਕਾਂ ਨੂੰ ਤਾਂ ਕਿ ਪਤਾ ਲੱਗ ਸਕੇ ਹਾਂਜੀ ਮੈਨੂੰ ਢੰਗੜੇ ਦਾ ਮੜਾ ਦਾ ਸੰਗਵਾ ਢੰਗੜਾ ਮੈਂ ਪਾ ਕੇ ਵਿਖਾ ਦੇਣਾ ਜੀ ਨਾਲ ਦੀ ਨਾਲ ਗਾਣਾ ਵੀ ਫਿਰ ਗਾਈਓ ਹਰਗੋਪਾਲ ਜੀ ਹਾਂਜੀ ਗਾਣਾ ਗਾ ਦੇਣਾ ਮੇਰਾ ਖੂਨ ਪੰਜਾਬ ਵਿੱਚ ਅੰੜੇ ਮੇਰਾ ਖੂਨ ਪੰਜਾਬ ਵਿੱਚ ਅੰੜੇ ਮੰਗੋ ਲੈ ਚੱਕੋ ਨੀ ਕਈ ਉਸਨ ਗੁਲਾਮੀ ਹੋਣੀ ਨਹੀਂ ਸਕਾਏ ਮੇਰਾ ਖੂਨ ਪੰਜਾਬ ਵਿੱਚ ਅੰੜੇ ਮੰਗੋ ਲੈ ਚੱਕੋ ਨੀ ਕਈ ਉਸਨ ਗੁਲਾਮੀ ਹੋਣੀ ਨਹੀਂ ਸਕਾਏ ਮੈਂ ਸੇਬ ਉਹ ਨਿਆ ਇਹ ਦਿਨ ਇਹ ਦੇ ਮਗਰ ਜਿਹੜਾ ਗਣਾ ਨਾ ਆਇਆ ਉਹ ਵੈਨ ਬੜਾ ਹੋਇਆ ਜੀ ਹਾਂਜੀ ਇਹ ਚੈ ਹੀ ਦੇ ਚੈ ਹੀ ਦੇ ਮਗਰ ਜਿਦੋਂ ਗੀਤਾ ਆਪ ਹੀ ਬੋਲਦਾ ਹੁੰਦਾ ਵਾ ਉਹ ਨਾਇਆ ਤੇ ਵੈਨ ਬੜਾ ਹੋਇਆ ਹਾਂਜੀ ਹਾਂਜੀ ਵਰਗੋਪਾਲ ਜੀ ਜਿਸ ਤਰ੍ਹਾਂ ਬਾਕੀ ਵੀ ਬੱਚੇ ਤੁਹਾਡੀ ਉਮਰ ਦੇ ਬੱਚੇ ਖੇਡਦੇ ਆ ਪੜ੍ਹਦੇ ਆ ਲਿਖਦੇ ਆ ਇਹੀ ਉਮਰ ਹੁੰਦੀ ਆ ਘੁੰਮਣ ਫਿਰਨ ਦੀ ਪੜਨ ਲਿਖਨ ਦੀ ਤੁਹਾਡਾ ਨਹੀਂ ਸ਼ੌਂਕ ਹੈ ਨਹੀਂ ਪੜਨ ਦਾ ਤੇ ਤੁਹਾਨੂੰ ਨਹੀਂ ਸ਼ੌਂਕ ਪਿਆ ਮੈਨੂੰ ਸੈ ਜਾਂਦਾ ਗੋਣਦਾ ਇਨ ਖਾ ਗੋਵਾ ਮੈਨੂੰ ਇਹ ਆ ਮੈਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਾਂ ਬੇਬੇ ਦਾ ਕਰਾਂ ਉਹ ਦਾ ਕਹ ਇਹਨਾਂ ਨੂੰ ਵੀ ਹੁਣ ਬੜਾ ਚਾਹ ਤੁਸੀਂ ਹੁੰਡੇ ਜਦੋਂ ਇੰਤ ਵੀ ਹੁੰਦੇ ਜ ਇਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਮਾਤਾ ਠੀਕ ਨਹੀਂ ਦਿੰਦੇ ਭੱਜਣੋਂ ਇਦਾਂ ਮੈਂ ਇयां ਕੰਡੇ ਅਨੋਖ ਵੀ ਜੀ ਤੁਹਾਨੂੰ ਮੈਂ ਇੱਥੇ ਵੇਖਿਆ ਕਿਹਦੇ ਚੱਲ ਜੇ ਪਛਾਣਨ ਦੇ ਵੀ ਜੀ ਤੁਸੀਂ ਉਹ ਹੀ ਗਿੱਦੇ ਵੀਡੀਓ ਮਾਪੁੰਦੇ ਮਾਤਾ ਦੇ ਅੱਦੇ ਦੁੱਖ ਕੱਟੇ ਜਾਂਦੇ ਜੀ ਬਹੁਤ ਸਾਰੇ ਲੋਕ ਤੁਹਾਡੀ ਮੈਂ ਇੰਸਟਾਗ੍ਰਾਮ ਆਈਡੀ ਦੇਖੀ ਬਹੁਤ ਸਾਰੇ ਲੋਕ ਤੁਹਾਨੂੰ ਬੈਡ ਕਮੈਂਟ ਵੀ ਕਰ ਦਿੰਦੇ ਨੇ ਅੱਛੇ ਕਮੈਂਟ ਵੀ ਕਰ ਦਿੰਦੇ ਨੇ ਜਦੋਂ ਬੈਡ ਕਮੈਂਟ ਕਰ ਦਿੰਦੇ ਨੇ ਤੁਹਾਨੂੰ ਕਿਸ ਤਰ੍ਹਾਂ ਦਾ ਫਿਰ ਲੱਗਦਾ ਵੇਖੋ ਜੀ ਕਹਿੰਦੇ ਸਿੱਧੂ ਮੂਸੇ ਵਾਲਾ ਹੈ ਨਾ ਸਿੱਧੂ ਮੂਸੇ ਵਾਲੇ ਨੂੰ ਵੀ ਬੜਾ ਕਹਿੰਦੇ ਰਹਿਆ ਪਰ ਨਹੀਂ ਵੀ ਜਦੋਂ ਉਹ ਕਿਸ ਨੂੰ ਕਹਿੰਦੇ ਹਨ ਉਹਦੀ ਸਮਝੋ ਟਰੱਕੀ ਹੁੰਦੀ ਆ ਠੀਕ ਆ ਜੀ ਉਹਦੀ ਟਰੱਕੀ ਵੀ ਜਦੋਂ ਕੋਈ ਕਿਸ ਨੂੰ ਮੜਾ ਆਖੇ ਨਾ ਉਹ ਸਮਝੋ ਬੰਦਾ ਕੰਮ ਕਰਦਾ ਮੂਸੇ ਵਾਲੇ ਨੂੰ ਕਿੰਨਾ ਕੋ ਕਹਿੰਦੇ ਨੇ ਬਾਕੀ ਵੀ ਮੈਂ ਅੱਜ ਤੱਕ ਨਾ ਕਹਨੂੰ ਨਪੜਾਈ ਪਿਆ ਮੈਂ ਆਪਣੀ ਮਿਹਨਤ ਦੇਮ ਬੰਨਣਾ ਇੱਕ ਜਨ ਬੋਲਦੇ ਆ ਕੋਈ ਚੱਕਣੀ ਮਤਮਾ ਦਾ ਹੱਥ ਵਾਂ ਮੇ ਸੇਟੇ ਮੈਨੂੰ ਉਹਨਾਂ ਚ ਕੋਈ ਥੰਨੇ ਨਹੀਂ ਨਾ ਸਕਦਾ ਜੀ ਹੱਥ ਤੇ ਕੀ ਹੋਇਆ ਤੁਹਾਡੇ ਉਹ ਹੱਡੀ ਕਿਹਾ ਕੋਈ ਸਮਛਾ ਬਿਠਾਈ ਮੈਂ ਬਾਪੂ ਨੂੰ ਕਿਹਾ ਮੈਂ ਕਿ ਮਛਾ ਮਾ ਦੋ ਹੱਥ ਥਨੇ ਹੀ ਨਾ ਵਜਦਾ ਜੀ ਫਿਰ ਬਾਪੂ ਜੀ ਨੇ ਬੋਲੇ ਨਹੀਂ ਤੁਸੀਂ ਤੁਹਾਡੀ ਹੱਡੀ ਟੁੱਟ ਗਈ ਜਦੋਂ ਬਾਪੂ ਹੀ ਨੇ ਹੱਥ ਮਾਰਿਆ ਨਹੀਂ ਨਹੀਂ ਬਾਪੂ ਜੀ ਅੰਦੇ ਕੋਈ ਨਹੀਂ ਫੇ ਕੀ ਆ ਪੱਟੀ ਕਾਣਾਂਗੇ ਇੱਥੇ ਬਾਬਾ ਜੀ ਗਮੀ ਤਾਂ ਬਦਵਾਲਣਾਂਗੇ ਤੇ ਉਥੋਂ ਫੇ ਆਈ ਪੱਟੀ ਕਾਣੀ ਹੁੰਦੀ ਹੁਣ ਠੀਕ ਆ ਜੀ ਇੰਨੀਆਂ ਕੱਚੀਆਂ ਹੱਡੀਆਂ ਤੁਹਾਡੀਆਂ ਹੱਥ ਮਾਰਨ ਦੇ ਨਾਲ ਹੀ ਜਿਹੜੀ ਹੱਡੀ ਟੁੱਟ ਗਈ ਹਾਂਜੀ ਉਹੀ ਨਾ ਵੱਜ ਗਈ ਨਾ ਥੰਨੇ ਉੜੇ ਨਹੀਂ ਦੱਕ ਵਕੋਗੇ ਜੀ ਦਾਦਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਆ ਦਾਦਾ ਜੀ ਜਿਸ ਤਰ੍ਹਾਂ ਹਰਗੋਪਾਲ ਨੇ ਸਾਰਾ ਦੱਸਿਆ ਕਿ ਮੈਂ ਬਚਪਨ ਦੇ ਵਿੱਚ ਹੀ ਤੁਰਨ ਫਿਰਨ ਤੋਂ ਅਸਮਰਤਾ ਹੱਡੀਆਂ ਬਹੁਤ ਕੱਚੀਆਂ ਨੇ ਇਹਦੀਆਂ ਤੁਹਾਨੂੰ ਕਿਵੇਂ ਪਤਾ ਤੁਹਾਨੂੰ ਪਤਾ ਸੀ ਜਦੋਂ ਇਹਦਾ ਜਨਮ ਹੋਇਆ ਕੀ ਇਹ ਸ਼ੁਰੂ ਤੋਂ ਹੀ ਜਿਹੜਾ ਤੁਰ ਫਿਰ ਨਹੀਂ ਸਕਦਾ ਹਾਂ ਜੀ ਸਾਨੂੰ ਪਤਾ ਤੇ ਲੱਗਿਆ ਸੀਗਾ ਪਰ ਇਹ ਮਤਲਬ ਅਸੀਂ ਕਰਕ ਮੁੜ ਕੇ ਕੁਝ ਨਹੀਂ ਸਕੇ ਇਹਦਾ ਸਰੀਰ ਬਣ ਚੁੱਕਾ ਹੈ ਜਦੋਂ ਸਾਨੂੰ ਪਤਾ ਲੱਗਾ ਮੁੜ ਕੇ ਲਾਜ ਬੜਾ ਕਰਾਇਆ ਪਰ ਨਹੀਂ ਮੁੜ ਕੇ ਸਹੀ ਨਹੀਂ ਹੋਇਆ ਇਹ ਤੇ ਬਾਕੀ ਜਦੋਂ ਇਹਦਾ ਹੋਇਆ ਜਨਮ ਹੋਇਆ ਵਾ ਉਦੋਂ ਤੇ ਸਾਨੂੰ ਸਰੇ ਆਮ ਫੇ ਪਤਾ ਲੱਗਿਆ ਨਾ ਵੀ ਨਹੀਂ ਇਹ ਚੱਲ ਫਿਰ ਨਹੀਂ ਸਕਦਾ ਜੀ ਹਾਂਜੀ ਬਾਪੂ ਜੀ ਆਣ ਗਵਾਂਡ ਦੇ ਲੋਕਾਂ ਨੇ ਕੀ ਕਿਹਾ ਜਦੋਂ ਇਹਦਾ ਜਨਮ ਹੋਇਆ ਸੀ ਤੁਹਾਨੂੰ ਇਹੋ ਹੀ ਲੋਕੀ ਸਾਰੇ ਇਹੋਾਂ ਦੇ ਵੀ ਨਹੀਂ ਬੱਚਾ ਬਚਣਾ ਨਹੀਂ ਇਹ ਬੱਚਾ ਬਹੁਤ ਨਾਰਮਲ ਬੱਚਾ ਆ ਡਾਕਟਰਾਂ ਤੱਕ ਜਿੱਥੋਂ ਇਹਦਾ ਪੈਦਾ ਹੋਇਆ ਜਿੱਥੇ ਹਸਪਤਾਲ ਉਹਨਾਂ ਕਹਿੰਦਾ ਵੀ ਨਹੀਂ ਇਹ ਬੱਚਾ ਬਚ ਨਹੀਂ ਸਕਦਾ ਇਹਦੀ ਸੇਵਾ ਕਰੋ ਘਰ ਖੜਕੇ ਇਹ ਫੇਰ ਲੈਣ ਦਾ ਘਰ ਲਿਆ ਕੇ ਸੇਵਾ ਕੀਤੀ ਮੈਂ ਤੇ ਗੱਡੀ ਚਲਾਉਂਦਾ ਸੀ ਉਦੋਂ ਤੇ ਇਹਨਾਂ ਦੀ ਦਾਦੀ ਹੀ ਨਾਲ ਇਹ ਫੇਰ ਲੈ ਕੇ ਘਰ ਆ ਗਏ ਮੁੜ ਕੇ ਕੁਝ ਨਹੀਂ ਇਹਦਾ ਦਾਣਾ ਪਾਣੀ ਵਧਿਆ ਸਾਡੇ ਘਰ ਦਾ ਉਹ ਸਾਨੂੰ ਪਤਾ ਐਡਰੈਸ ਮਿਲਿਆ ਵੀ ਅੰਮ੍ਰਿਤਸਰੋਂ ਇਹਦਾ ਲਾਜ ਹੋ ਸਕਦਾ ਸਿਰ ਦਾ ਇਹਦੇ ਸਿਰ 'ਚ ਪਾਣੀ ਭਰਿਆ ਹੀ ਹੱਡੀਆਂ ਨਹੀਂ ਫਿਰ ਅਸੀਂ ਉੱਥੇ ਇਲਾਜ ਕਰਾਇਆ ਜਿਵੇਂ ਦੇ ਇਹਦੇ ਸਿਰ 'ਚ ਹੱਡੀਆਂ ਬਣ ਗਈਆਂ ਉਦੋਂ ਤੋਂ ਬਾਅਦ ਵੀ ਚਲੋ ਅਹੀਂ ਜਿੱਥੇ ਵੀ ਕੋਈ ਜਾਂਦਾ ਉੱਥੋਂ ਇਹਦਾ ਇਲਾਜ ਕਰਾਈ ਗਿਆ ਤੇ ਇੰਨਾ ਇੰਨਾ ਕੇ ਹੋ ਗਿਆ ਨਹੀਂ ਜੇ ਦਾ ਬਹੁਤ ਕੋਈ ਡਾਕਟਰ ਕਹਿੰਦਾ ਨਹੀਂ ਕਿ ਬਚੂਗਾ ਜੀ ਜਦੋਂ ਲੋਕ ਤੁਹਾਨੂੰ ਕਹਿੰਦੇ ਸੀਗੇ ਜਦੋਂ ਡਾਕਟਰਾਂ ਨੇ ਕਹਿਤਾ ਸੀਗਾ ਕਿ ਇਹਨੇ ਬਚਣਾ ਨਹੀਂ ਹੋ ਫਿਰ ਤੁਹਾਡੇ ਦਿਲ ਦੇ ਉੱਪਰ ਉਸ ਟਾਈਮ ਕੀ ਬੀਤ ਰਹੀ ਸੀ ਬੜਾ ਇਹ ਦੁੱਖ ਦੇ ਹੁੰਦਾ ਪਹਿਲਾ ਬੱਚਾ ਸੀ ਵੱਡੇ ਲੜਕੇ ਦਾ ਮੇਰੇ ਦਾ ਪਹਿਲਾ ਹੀ ਬੱਚਾ ਸੀ ਇਹ ਤੇ ਪਹਿਲਾ ਫਲ ਤੁਹਾਨੂੰ ਪਤਾ ਮਿੱਠਾ ਹੁੰਦਾ ਹਰ ਇੱਕ ਨੂੰ ਦਾ ਬੱਚਾ ਆਵੇ ਲੜਕੀ ਹੋਵੇ ਲੜਕਾ ਹੋਵੇ ਇਹ ਕਰਕੇ ਫਿਰ ਅਹੀਂ ਇਹਦੀ ਕੇ ਮਤਲਬ ਇੰਨੀ ਕੇਅਰ ਕੀਤੀ ਵੀ ਇਹਨੂੰ ਆਪਣੇ ਲੋਹ ਹੀ ਢੇਲ ਨਹੀਂ ਸੱਡੀ ਕੋਈ ਵੀ ਇਲਾਜ ਕਰਾਉਣ ਚ ਜਾਂ ਜਿੰਨੀ ਸਾਡੇ ਜੋ ਅਸਮਰਸਾ ਹੈਗੀ ਆਪਣੇ ਲੋਹ ਹੀ ਪੂਰਾ ਜੋਰ ਲਾਇਆ ਜਾ ਇਲਾਜ ਕਰਾਉਣ ਦਾ ਜੀ ਚਲੋ ਵਾਈ ਗੁਰੂ ਨੇ ਇਹਦਾ ਦਾਣਾ ਪਾਣੀ ਲਿਖਿਆ ਹੀ ਇੰਨਾ ਕਿ ਇਹਨੂੰ ਸਾਡੇ ਕੋਲ ਕਰ ਦਿੱਤਾ ਜੀ ਫਿਰ ਦੇਖ ਪਾਲੇ ਦੀ ਤੁਸੀਂ ਕਰਦੇ ਹੋ ਤੇ ਇਹਨਾਂ ਦੀ ਦਾਦੀ ਜੀ ਕਰਦੇ ਨੇ ਹਾਂਜੀ ਹਾਂਜੀ ਡੈਡੀ ਇਹਦਾ ਬੱਚ ਲਾਉਂਦਾ ਵਾ ਉਹ ਤੀਜੇ ਦਿਨ ਘਰ ਆਉਂਦਾ ਤੇ ਮੰਮੀ ਇਹਨਾਂ ਦੀ ਜਿਹੜੀ ਉਹ ਇੱਥੇ ਸਕੂਲੇ ਆ ਤੇ ਉਹ ਫੇ ਵੇਲੇ-ਵੇਲੇ ਆਉਂਦੇ ਆ ਤੇ ਇਹ ਸਾਡੇ ਕੋਲੇ ਰਹਿੰਦਾ ਜਿਉਂ ਮੁੱਲ ਕੇ ਪੈਦਾ ਹੋਇਆ ਇਹ ਸਾਡੇ ਕੋਈ ਰਿਆ ਹੋਏ ਮੈਂ ਫਿਰ ਪਹਿਲਾਂ ਦਾਦੀ ਇਹਨਾਂ ਦੀ ਸਾਂਭਦੀ ਜਦੋਂ ਇਹ 2 ਸਾਲ ਦਾ ਹੋ ਗਿਆ ਤੇ ਇਹ ਢਿੱਲੀ ਰਹਿੰਦਾ ਵੀ ਬਿਮਾਰ ਹੁੰਦਾ ਵੀ ਫੇਰ ਮੈਨੂੰ ਗੱਡੀ ਛੱਡ ਕੇ ਤੇ ਘਰੇ ਨੂੰ ਨਾਲ ਸੰਭਾਲਣਾ ਪਿਆ ਫਿਰ ਉਦੋਂ ਤੋਂ ਅਸੀਂ ਦੋਵੇਂ ਇਹਨੂੰ ਸੰਭਾਲਦੇ ਆਂ ਜੀ ਮਾਣ ਮਹਿਸੂਸ ਹੁੰਦਾ ਤੁਹਾਡਾ ਪੋਤਾ ਲਿਖਦਾ ਵੀ ਐਕਟਿੰਗ ਦਾ ਸ਼ੌਂਕ ਵੀ ਹੈ ਲੋਕ ਆਂਦੇ ਨੇ ਇੰਟਰਵਿਊ ਕਰਦੇ ਨੇ ਕਾਫੀ ਇੰਸਟਾਗ੍ਰam ਤੇ ਵੀ ਵਾਇਰਲ ਹੈ ਹਾਂ ਜੀ ਹਾਂ ਜੀ ਬੜਾ ਸਾਨੂੰ ਬੜੀ ਖੁਸ਼ੀ ਹੁੰਦੀ ਆ ਜੀ ਜਦੋਂ ਚੈਨਲ ਵਾਲੇ ਘਰ ਵੀ ਐਦਾਂ ਆਉਂਦੇ ਆ ਤਾਂ ਦਿਲਗੇ ਚੈਨਲ ਵਾਲੇ ਵੱਡੇ ਵੱਡੇ ਚੈਨਲ ਵਾਲੇ ਇਹ ਵੀਡੀਓ ਦੀ ਇੰਟਰਵਿਊ ਲੈਣ ਆਉਂਦੇ ਬੜਾ ਮਾਣ ਹੁੰਦਾ ਬੜੀ ਖੁਸ਼ੀ ਹੁੰਦੀ ਆ ਸਾਨੂੰ ਜੀ ਉਦੋਂ ਸਾਰੇ ਇਹਦੇ ਦੁੱਖ ਵੀ ਭੁੱਲ ਜਾਂਦੇ ਆ ਜਦੋਂ ਮਤਲਬ ਇੰਨੀ ਖੁਸ਼ੀ ਹੁੰ ਫਰੈਂਸ ਇਹ ਤੁਹਾਡੇ ਹਰਗੋਪਾਲ ਜੀ ਹਾਂਜੀ ਹੈਗੇ ਜੀ ਆਂਦੇ ਫਿਰ ਮਿਲਣ ਘਰੇ ਤੁਹਾਨੂੰ ਹਾਂਜੀ ਹੈਗੇ ਆਪਾਂ ਇੱਕ ਦੋ ਮਿੰਟ ਭਾਈ ਮੈਂ ਭਾਈ ਨਾ ਨੂ ਨੂ ਮੈਂ ਬੰਦ ਰੰਡਾ ਨੂੰ ਉਹ ਹੁਣ ਚਲ ਗਈ ਆ ਬਾਅਦ ਚਲ ਗਈ ਆ ਤੇ ਫੋਨ ਫਾਨ ਕੱਢਣ ਦਿੰਦੇ ਮੈਨੂੰ ਆਹ ਵੇਖੋ ਜੀ ਆਹ ਜਿਹੜਾ ਫੋਨ ਦਾ ਕੰਮ ਨਾ ਚੱਗਾ ਇਹ ਉੱਥੇ ਮੁੰਡਿਆਂ ਨੇ ਮੇਰੇ ਨਾਲ ਮੁੰਡਾ ਕੋਈ ਥੁੰਡਾ ਮੈਂ ਨਾ ਨਹੀਂ ਉੱਥੇ ਮੁੰਡੇ ਦਾ ਨਾਊਗਾ ਉਹ ਜਦੋਂ ਇੱਕ ਨਿੱਕਾ ਗਿਆ ਬੇਮਨੀ ਦੀ ਥੋੜੀ ਜੀ ਗਿਆ ਆ ਕੇ ਤੇ ਗਲਟ ਕਾ ਗਿਆ ਮਤਲਬ ਮੈਂ ਅਜਿਹੀ ਵੀ ਹੈ ਕੋ ਸਕਦੀ ਸੀ ਉਹਦੇ ਨਾਲ ਪਰ ਉਹ ਮੁੰਡਿਆਂ ਨੇ ਆਪੇ ਆ ਕੇ ਸਹੀ ਕੀਤਾ ਤੇ ਉਹਨਾਂ ਮੈਨੂੰ ਲੋਕਾਂ ਦੇ ਤੁਹਾਡੀ ਮੱਤ ਵੀ ਕਹਾਂਗੇ ਪਰ ਉਸ ਨੇ ਆਪਣਾ ਕਾਉਂਟ ਦਿੱਤਾ ਮੇਰੀ ਕਾਉਂਟ ਦੀ ਜਗ੍ਹਾ ਉਹਨੇ ਆਪਣਾ ਕਾਉਂਟ ਲੈ ਕੇ ਨਾਲ ਲਿਖਤਾ ਇਹ ਮੇ ਆ ਵੱਡਾ ਪਰਾ ਛੋਟਾ ਪਰਾਵਾ ਤੇ ਵੇਖੋ ਜੀ ਬਾਕੀ ਉਹ ਸਹੀ ਕਾ ਕੇ ਗਏ ਆ ਜੀ ਕਾ ਜੀ ਤੇ ਬਾਕੀ ਪਮਤਮਨ ਹਾਂ ਕੰਦਿਆ ਮੇਰੇ ਆਪਾਂ ਕੰਮ ਨੂੰ ਪੂਆ ਖਤਿਆ ਜੀ ਕਿਸ ਤਰ੍ਹਾਂ ਇਹ ਤੁਸੀਂ ਦਾਦੇ ਕੋਈ ਯਾਰ ਦੋਸਤ ਤੁਹਾਡੇ ਬਾਹਰ ਚਲ ਗਏ ਜਦੋਂ ਫੋਨ ਆਂਦਾ ਫਿਰ ਕੀ ਕਹਿੰਦੇ ਨੇ ਯਾਰ ਦੋਸਤ ਤੁਹਾਡੇ ਓਏ ਹੋਈ ਵੀਡੀਓ ਕਾਲ ਕਰਕੇ ਪੁੱਛਦੇ ਨੇ ਕਿ ਯਾਰ ਚੱਲ ਮੈਂ ਉਹਨਾਂ ਨੂੰ ਛੱਡਾ ਉਹਨਾਂ ਮੈਨੂੰ ਵੀ ਛੱਡਣੋਂ ਆਂਦੇ ਕੋਈ ਨਹੀਂ ਨੂੰ ਛੱਡੋ ਉਹਨਾਂ ਦੇ ਤੈਨੂੰ ਵੀ ਛੱਡਾਂਗੇ ਜੀ ਮਜ਼ਾਕ ਤਾਂ ਨਹੀਂ ਉਡਾਂਦੇ ਤੁਹਾਡੇ ਦੋਸਤ ਫਰੈਂਡ ਸਰਕਲ ਦੇ ਵਿੱਚ ਮਜ਼ਾਕ ਇੱਕ ਦੂਜੇ ਨੂੰ ਕਰ ਦਿੰਦੇ ਕਰਦੇ ਯਾਰ ਦੋਸਤ ਵੀ ਮਜ਼ਾਕ ਤੁਹਾਡੇ ਵੇਖੋ ਮਜ਼ਾਕ ਕਰਨ ਨੂੰ ਬਣਿਆ ਜੀ ਮਜ਼ਾਕ ਆ ਸਮਝ ਆ ਗ ਜਾ 200 ਤਾਂ ਤੇ ਚੱਲ ਜਾਂਦਾ ਜੀ ਕੀ ਕਹਿੰਦੇ ਨੇ ਦੋਸਤੋ ਸਾਡੇ ਫਿਰ ਤੁਹਾਨੂੰ ਜਦੋਂ ਮੈਂ ਮਜ਼ਾਕ ਕਰਦੇ ਮਜ਼ਾਕ ਹੈ ਉਹ ਪੁੱਛਣਗੇ ਤੂੰ ਵਿਆਹ ਕਰਾ ਕਾਉਣਾ ਮੈਂ ਤਾਂ ਪਹਿਲਾਂ ਤਾੜਾ ਵੇਖਣਾ ਫਿਰ ਮੈਂ ਆਪ ਖਾਉਂਗਾ ਜੀ ਵੈਸੇ ਸ਼ੌਂਕ ਹੈ ਤੁਹਾਨੂੰ ਵਿਆਹ ਕਰਵਾਉਂਦਾ ਮੈਂ ਕਿਹਾ ਮਾਤਾ ਨੂੰ ਪੁੱਛਾਂ ਮਾਤਾ ਨੂੰ ਰੋਜ਼ ਦਮਾਜ ਹੁੰਦੀ ਮੈਂ 3 ਇੰਤਰੀਆਂ ਵਿੱਚ ਕਹਤਾ ਕੋਈ ਬਣੋ ਬਚੋਣਾ ਮਿਆ ਮੋ ਬਚੋਣਾ ਬਣੋ ਮਿਆ ਕੋਈ ਘਾਣਾ ਵਿਆਹ ਆ ਇਹ ਸ਼ਾਪਾ ਨੂੰ ਤਿਆਰ ਹੋਇਆ ਮੈਂ ਵਿਚੋਲੇ ਨੂੰ ਛੱਡ ਗਿਆ ਜੀ ਇਹਦੇ ਆ ਕਹਿੰਦਾ ਮੈਂ ਇਹਦੇ ਦੇ ਤੂਲੇ ਦੀ ਸਾਫ ਪਾਉਂਗਾ ਵਿਚੋਲਿਆਂ ਨੂੰ ਤੇ ਮੇਰਾ ਮੈਨੂੰ ਰਿਸ਼ਤਾ ਲਿਆਓ ਬਹੁਤ ਕਾਲਾ ਵਿਆਹ ਕਰਾਉਣ ਨੂੰ ਅੱਛਾ ਜੀ ਹਾਂ ਜੀ ਹਾਂ ਜੀ ਗੱਲ ਇੱਕ ਜੀ ਬਚੋਨਾ ਇੱਕੋ ਬਣਿਓ ਮੈਂ ਕੋਈ ਨਹੀਂ ਜਨਾਨੀਆਂ ਨਹੀਂ ਚਾਂਦੀਆਂ ਜਣੀਆਂ ਸਾਪ ਚਾਹਿਆ ਨੂੰ ਪੜੂ ਜੀ ਕਿੱਦਾਂ ਦੀ ਕੁੜੀ ਚਾਹੀਦੀ ਫਿਰ ਤੁਹਾਨੂੰ ਜਿਹੜੀ ਮਾਂ ਮੇ ਮਾਂ ਪਿਓ ਦੀ ਇੱਜ਼ਤ ਕਰੇ ਜੀ ਯਾਨੀ ਕਿ ਦਾਦੀ ਦਾਦਾ ਤੇ ਮਾਪੇ ਦੀ ਇੱਜ਼ਤ ਹਾਂ ਜੀ ਇਹਨਾਂ ਦੀ ਇੱਜ਼ਤ ਕਰੇ ਜੀ ਠੀਕ ਹੈ ਫਿਰ ਕਿੱਥੇ ਕਮਾਨ ਲੈ ਆਉਂਗੇ ਜੇ ਤੁਹਾਡਾ ਵਿਆਹ ਹੋਣਾ ਜਦੋਂ ਜਿੱਥੇ ਮੈਂ ਕਮ ਉਹ ਥੇ ਉਹ ਨੂੰ ਮੈਂ ਜਾ ਆਓ ਇਹ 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 ਦੀ ਇੱਜ਼ਤ ਭਾਵੇਂ ਨਾ ਹੀ ਕਰੇ ਸਾਡੀ ਜ਼ਰੂਰ ਕਰੇ ਹਾਂਜੀ ਜਿਹੜੀ ਜਨਾਨੀ ਮਾਂ ਪਿਓ ਦੀ ਇੱਜ਼ਤ ਕਰਦੀ ਉਹ ਆਪਣੇ ਬੰਦੇ ਦੀ ਆਪੇ ਕੋ ਜੀ ਹਾਂਜੀ ਪਰ ਗੋਪਾਲ ਜੀ ਫਿਰ ਜਿਸ ਤਰ੍ਹਾਂ ਤੁਸੀਂ ਦਾ ਤੁਰ ਫੇਰ ਨਹੀਂ ਸਕਦੇ ਫਿਰ ਤੁਹਾਡੀ ਦੇਖਭਾਲ ਕਰਨ ਦੇ ਵਿੱਚ ਕਿੰਨੀ ਕੋਖ ਹੁੰਦੀ ਹੈ ਤੁਹਾਨੂੰ ਜਿਸ ਤਰ੍ਹਾਂ ਕਿਸੇ ਟਾਈਮ ਕੋਈ ਘਰ ਨਹੀਂ ਹੁੰਦਾ ਠੀਕ ਆ ਘਰ ਦੇ ਵੀ ਨਹੀਂ ਤੁਹਾਡੇ ਤੁਹਾਨੂੰ ਛੱਡ ਕੇ ਜਾ ਸਕਦੇ ਆ ਫਿਰ ਜਦੋਂ ਪਾਣੀ ਵਗੈਰਾ ਪੀਣਾ ਹੋਵੇ ਜਦੋਂ ਕੋਈ ਘਰ ਨਹੀਂ ਹੁੰਦਾ ਫਿਰ ਕਿਵੇਂ ਸਾਰਾ ਹੈਂਡਲ ਕਰਦੇ ਵੇਖੋ ਜੀ ਅੱਬਲ ਤੇ ਆ ਚਾਚੀ ਚਾਚਾ ਉਹ ਕਿਵੇਂ ਮੰਮੀ ਦੜੀ ਹੁੰਦੇ ਫਿਰ ਨਾ ਵੀ ਆਉਣਾ ਇੱਥੇ ਟਾਇਕੇ ਘਰ ਛੱਡ ਜੰਡੇ ਆ ਉਹ ਫਿਰ ਆਪੇ ਪਾਣੀ ਤਾਂ ਨਹੀਂ ਫੜਾ ਡੜੇ ਪੀ ਆ ਡੜੇ ਹਾਂਜੀ ਬਾਪੂ ਜੀ ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ ਕਿਉਂਕਿ ਪਹਿਲੀ ਵਾਰ ਤੁਹਾਡੇ ਪੋਤਾ ਹੋਇਆ ਤੁਹਾਨੂੰ ਚਾਹ ਸੀਗਾ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਬਚਪਨ ਦੇ ਵਿੱਚ ਤੋਰ ਫੇਰ ਨਹੀਂ ਸਕਦਾ ਹਾਂ ਜੀ ਵੇਖੋ ਜੀ ਸਾਡਾ ਅਸੀਂ ਗਿਲਾ ਸ਼ਿਕਵਾ ਮਹਾਰਾਜ ਤੇ ਕਰਾਂਗੇ ਵੀ ਤੇ ਕੁਝ ਨਹੀਂ ਕਰ ਸਕਦੇ ਜੋ ਉਹਨੂੰ ਮਨਜ਼ੂਰ ਆ ਉਹ ਉਹਨੇ ਕਰ ਦਿੱਤਾ ਜੀ ਜੀ ਤੇ ਸਾਡਾ ਤਾਂ ਹੁਣ ਇਹੋ ਹੀ ਆ ਵੀ ਇਹਦੀ ਸੇਵਾ ਹੀ ਕਰਨਿਆ ਚਲੋ ਜਿੱਥੋਂ ਤੱਕ ਸਾਡੀ ਹਿੰਮਤ ਹੈਗੀ ਕਰੀ ਜਾਂਦੇ ਹਾਂ ਜੀ ਇੰਨਾ ਵਾ ਕਮਾਲ ਤੁਸੀਂ ਲਿਖ ਦਿਓ ਇੱਕ ਸ਼ਾਇਰੀ ਹੋਰ ਹੋ ਜਵੇ ਫਿਰ ਹਾਂਜੀ ਸਹੀ ਸੁਣੋ ਨਾ ਮੈਂ ਮੈਂ ਇੱਕ ਆਮ ਬੰਦਾ ਵਾਂ ਮੈਂ ਟੈਂਡ ਨਹੀਂ ਕੋਈ ਮੈਂ ਇੱਕ ਆਮ ਬੰਦਾ ਵਾਂ ਮੈਂ ਟੈਂਡ ਨਹੀਂ ਕੋਈ ਮੈਂ ਉਹ ਸ ਬੰਦੇ ਨੂੰ ਮੂੰਹ ਨਹੀਂ ਨੋਣਾ ਜਿਹਦਾ ਟੈਂਡ ਨਹੀਂ ਕੋਈ ਪੰਜਾਬ ਦੀ ਮਾਂ ਬੋਲੀ ਪੰਜਾਬੀ ਛੱਡ ਕੇ ਹਿੰਦੀ ਅੰਗਰੇਜ਼ੀ ਨੋਂਦੇ ਆ ਵੀ ਇਹ ਪੰਜਾਬ ਵਾਂ ਅੰਗਲੈਂਡ ਨਹੀਂ ਕੋਈ ਵੀ ਇਹ ਪੰਜਾਬ ਵਾਂ ਅੰਗਲੈਂਡ ਨਹੀਂ ਕੋਈ ਜੀ ਕੋਮੇਡੀ ਵੀਡੀਓ ਤੁਹਾਨੂੰ ਆਂਦੀ ਹੈ ਕੋਈ ਨਾ ਉਹ ਨਹੀਂ ਹੰਡੀ ਬੋਲੀਆਂ ਹੰਡੀਆਂ ਮੈਨੂੰ ਉਹ ਵੀ ਸੁਣਾ ਦਿਓ ਫਿਰ ਬੋਲੀਆਂ ਵੀ ਥੋੜੀਆਂ ਜਿਹੜੀ ਬੋਨੀ ਹੈ ਨਾ ਬੋਨੀ ਮੈਂ YouTube ਤੋਂ ਵੇਖੀ ਆ ਇਹ ਛੇ ਜਿਹੜੇ ਛੇ ਮੈਂ ਮੈਂ ਸਹੀ ਨਹੀਂ ਨਿਕੜਾ ਬੋਨੀਆਂ ਨਹੀਂ ਨਿਕੜਾ ਤਾਂ ਨੋਟਾ ਇੱਕ ਬੋਲੀ ਸੁਣਾ ਦਣਾ ਮੈਂ ਬਾਈ ਬਸੀ ਖਤਣ ਗਿਆ ਸੀ ਬਾਈ ਬਸੀ ਖਤਣ ਗਿਆ ਸੀ ਉਹ ਕੱਢ ਕੇ ਨਿਹੰਡੀ ਖੇਸੀ ਉਹ ਮੁੰਡੇ ਦਾ ਡੜੀ ਰੁਛਿਆ ਪੀਏ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਮੁੰਡੇ ਦਾ ਡੜੀ ਰੁਛਿਆ ਪੀਏ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਤੇ ਤੁਸੀਂ ਦਾਦਾ ਜੀ ਨੂੰ ਆਪਣੇ ਸੁਣਾਉਂਦੇ ਹੋ ਫਿਰ ਹਾਂਜੀ ਬਾਪੂ ਨੂੰ ਸੁਣਾਉਣਾ ਆਦਾ ਬਾਪੂ ਰੋਚ ਜਾਂਦਾ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਬਾਪੂ ਜੀ ਰੋਸਦੇ ਜਾਂਦੇ ਫਿਰ ਤੁਸੀਂ ਵੇਖੋ ਇਹ ਇਹ ਰਸਾਦੰਦਾ ਬੋਲੀਆਂ ਪਾਗੇ ਰਸਾਦੰਦਾ ਦੇ ਹਾਂਜੀ ਆਪਣੇ ਵਿਆਹ 'ਚ ਵੀ ਇਸੇ ਤਰ੍ਹਾਂ ਫਿਰ ਬੋਲੀਆਂ ਪਾਉਂਗੇ ਮੈਂ ਨਾ ਪੂਰੀ ਅਟਕਾਵਾਂਗੇ ਆਪਣੇ ਵਿਆਹ 'ਚ ਉਸ ਟਾਈਮ ਫਿਰ ਕਿਹੜੀ ਬੋਲੀ ਪਾਉਂਗੇ ਤੁਸੀਂ ਜਿਹੜੀ ਆ ਗਈ ਉਹੀ ਪੜਾਂਗੇ ਜੀ ਬਾਪੂ ਜੀ ਤਾਂ ਤੁਹਾਡੇ ਗੰਦੇ ਕੀ ਆ ਚੈਨ ਜਿਹੜੀ ਚੋਰੀ ਕਰਕੇ ਲਿਆਏ ਹੋ ਤੁਸੀਂ ਹਾਂਜੀ ਉਮ ਪਨਾਇ ਕਮੇਟਮੇਨ ਉਚਤ ਕਰਨ ਨੂੰ ਜੀ ਪੈਨਾ ਤੇ ਪਤਿ ਤਕਨ ਨੂੰ ਬਾਕੀ ਉਹ ਪਾਦ ਨਾ ਬੋਣੀ ਬੜੀ ਬੜੀ ਆ ਵਾ ਵੀ ਕਿਹੜੀ ਅਮ ਮਗਾ ਚਲੂਗਾ ਕੇ ਦਾਲ ਚਲੂਗੀ ਮਗਾ ਚਲੂਗਾ ਕੇ ਦਾਲ ਚਲੂਗੀ ਝੰਡਾ ਨੇ ਕੇ ਆ ਜਾ ਸੋਹਣਿਆ ਤੇ ਨਾਲ ਚਲੂਗੀ ਝੰਡਾ ਨੇ ਕੇ ਆ ਜਾ ਸੋਹਣਿਆ ਤੇ ਨਾਲ ਚਲੂਗੀ ਅੱਛਾ ਜੀ ਮੁਗਾ ਚਲਾਉਂਗਾ ਕਿ ਦਾਲ ਚਲਾਉਂਗੇ ਵਿਆਹ ਤੇ ਫਿਰ ਨਹੀਂ ਆਈ ਸੋਫੀ ਬੰਦੇ ਨਾਲ ਹੀ ਚਲਾਵਾਂਗੇ ਚਾ ਦਾਲ ਹੀ ਚਲਾਉਂਗੇ ਨਾਲੇ ਸੋਫੀ ਵੀ ਕਹੀ ਜਾਂਨੇ ਤੇ ਲੈ ਦਾਲ ਦਾਲ ਅੱਛਾ ਦਾਲ ਹੀ ਚਲਾਉਂਗੇ ਜੀ ਹੁੰਦਾ ਨਾ ਮੂਗਾ ਚਲੂਗਾ ਕਿ ਦਾਲ ਚਲੂਗੀ ਮੂਗਾ ਚਲੂਗਾ ਕਿ ਦਾਲ ਚਲੂਗੀ ਝੰਡਾ ਨਾ ਕਿ ਆ ਜਾ ਸੋਹਣਿਆ ਤੇ ਨਾਲ ਚਲੂਗੀ ਝੰਡਾ ਨਾ ਕਿ ਆ ਜਾ ਸੋਹਣਿਆ ਤੇ ਨਾਲ ਚਲੂਗੀ ਵੈਸੇ ਤੁਸੀਂ ਜਿਸ ਤਰ੍ਹਾਂ ਕੀ ਅੱਜ ਕੱਲ ਮੈਰਿਜ ਬਿਊਰੋ ਵੀ ਖੁੱਲੇ ਪਏ ਆ ਤੁਸੀਂ ਭੇਜੀ ਆਪਣੀ ਫੋਟੋ ਵਗੈਰਾ ਕਿਸੇ ਨੂੰ ਕਿਉਂਕਿ ਤੁਹਾਡੇ ਵਰਗੇ ਹੋਰ ਵੀ ਕਈ ਕੁੜੀਆਂ ਨੇ ਨਹੀਂ ਜੀ ਇਹ ਬੇਬੇ ਨਹੀਂ ਮੈਂ ਮੰਨਦੀ ਅੱਛਾ ਜੀ ਕਹਿੰਦੀ ਬੇਬੇ ਤੁਹਾਡੀ ਬੇਬੇ ਆ ਨਹੀਂ ਪੁੱਤ ਇੱਤਿਆਂ ਛੰਨਣਾ ਆਏਗਾ ਉੜਵੀ ਤੇ ਆ ਡੜਵੀ ਉੜਵੀ ਆਇਆ ਤੇ ਨਮੀ ਉੜਵੀ ਹੋਣਾ ਮੈਂ ਮਾਂ ਤੈਨੂੰ ਚੰਡਿਆ ਮੈਂ ਕਿ ਕੋਈ ਨਹੀਂ ਮੈਂ ਆਪਣੀ ਨਾ ਜਿੱਥੇ ਮੇਰਾ 2007 ਦਾ ਜਨਮ ਨਾ ਉੱਥੇ ਮੈਂ 2001 ਦਾ ਕੱਢੂ ਫੇਰ ਵਿਆਹੀ ਮੈਨੂੰ ਜੀ ਵਿਆਹ ਤਾਂ ਵਾਅਦਾ ਫਿਰ ਕੰਮ ਕਰਨੇ ਪਾਣਾ ਤੁਹਾਨੂੰ ਕੀ ਕੰਮ ਕਰੋਗੇ ਫਿਰ ਤੁਸੀਂ ਤੂੰ ਕਿਉਂਕਿ ਤੁਸੀਂ ਤਾਂ ਤੁਰ ਫੇਰ ਨਹੀਂ ਸਕਦੇ ਵੇਖੋ ਜੀ ਕੰਮ ਰਿਆਂ ਕਰਨੇ ਇਤੋਂ ਵੱਡਾ ਕੰਮ ਮੈਂ ਕਿਹੜਾ ਕਰਾਂ ਜੀ ਹਾਂਜੀ ਕੰਮ ਦਿਆਂ ਕਨੇ ਵਿੜਵਾ ਪੁੰਡਿਆਂ ਤੇ ਜਦੋਂ ਮੈਂ ਕੰਮ ਟੋਪਿਆ ਚੰਗੀ ਤਰ੍ਹਾਂ ਦਿਆ ਤਾਂ ਉਹਨਾਂ ਨੇ ਪਾ ਮਾਤ ਮਾਡੇ ਮੇਵਾ ਕੋਈ ਨਹੀਂ ਫੇ ਆਪਾਂ ਵਿਆਹ ਕਰਾਨਾ ਗੱਡੀ ਵੀ ਚਲਾ ਲੈਨੇ ਹੋ ਤੁਸੀਂ ਗੱਡੀ ਤਾਂ ਨਹੀਂ ਢੀ ਆ ਜੀ ਹਾਂਜੀ ਕਿਹੜੀ ਗੱਡੀ ਆ ਤੁਹਾਡੇ ਕੋਲ ਗੱਡੀ ਉਹ ਖੜੀ ਕੱ ਲਈ ਰੰਗ ਰੂਪ ਕੁਨ ਕਾਇਆ ਉਹਨਾਂ ਦਾ ਰੰਗ ਕੁ ਕਾਇਆ ਵਾ ਤੇ ਉਹ ਖਨੂਟੀ ਵੇਖੋ ਕਿੱਥੇ ਕਿੱਥੇ ਗੇੜੀਆਂ ਲਾਣੇ ਘਰ ਦੇ ਵਿੱਚ ਗੇੜੀਆਂ ਲਾਣੇ ਜਾਂ ਬਾਹਰ ਫਿਰ ਪਿੰਡ ਦੀਆਂ ਗੇੜੀਆਂ ਵੀ ਲਾਣੇ ਆ ਨਹੀਂ ਉਹ ਵੀ ਬੰਤਾ ਹੀ ਵੱਢੀ ਦਾ ਕੰਮਾਂਗੇ ਫੇਰ ਪੰਡਾ ਜਾਇਆ ਕਾਂਗੇ ਇੱਧਰ ਤਾਇਆ ਨਾ ਚਲ ਜੀਦਾ ਵਾ ਇੰਨਾ ਤਾਇਆ ਨਾ ਚਲ ਜੀਦਾ ਚਾਚਾ ਜੀ ਨਾ ਚਲ ਜੀਦਾ ਵਾ ਤੇ ਇਦਾਂ ਕਮਾ ਨਹੀਂ ਰਹੀ ਆ ਕੋਪਾਲ ਜੀ ਜਿਸ ਤਰ੍ਹਾਂ ਤੁਹਾਡੇ ਦਾਦੀ ਦਾਦਾ ਜੀ ਸਿਆਣੇ ਹੋ ਗਏ ਨੇ ਇਹਨਾਂ ਦੀ ਉਮਰ ਹੈ ਬਹਿ ਕੇ ਰੋਟੀ ਪਾਣੀ ਖਾਂਦੀ ਤੁਹਾਨੂੰ ਦੁੱਖ ਲੱਗਦਾ ਇਸ ਉਮਰ ਦੇ ਵਿੱਚ ਤੁਹਾਨੂੰ ਆ ਸਾਹਮਦੇ ਪਏ ਨੇ ਵੇਖੋ ਜੀ ਮੈਂ ਬਾਪੂ ਉਹਨਾਂ ਇੱਕ ਜਮੀਨ ਨੇ ਆਉਗੇ ਹਟ ਪੱਠੇ ਦੇ ਹੀ ਵੜਨ ਮੈਂ ਕਿਹਾ ਬਾਪੂ ਹੁਣ ਤੇ ਯੂੰ ਬੰ ਕੰਮ ਕੰਦੀ ਨਹੀਂ ਤੂੰ ਇਨਰਾਮ ਕਾ ਬਾਪੂ ਵੰਡਾ ਹੁਣ ਮੈਂ ਕਿ ਕਮ ਆ ਪਉਣੇ ਤੇ ਪੈਣੀਆਂ ਮੈਂ ਕਹਿੰ ਮੈਂ ਆਏ ਕੋਈ ਕੰਮ ਤੋਂ ਉਹਨਾਂ ਦੇ ਮਾਤਾ ਨੂੰ ਵੀ ਕੰਮ ਹੀ ਰੱਖ ਦੇਣੀ ਬਾਪੂ ਨੂੰ ਵੀ ਕੰਮ ਕਰ ਰੱਖ ਜਾਣਾ ਤੇ ਬਾਪੂ ਆਂਦਾ ਪਰ ਮੈਂ ਕੰਮ ਆਪ ਕਰਨਾ ਫੇਰ ਜੇ ਮੈਂ ਬੈਗ ਗਿਆ ਨਾ ਤੇ ਫੇਰ ਮੈਂ ਗੋਡੇ ਨਹੀਂ ਕੰਮ ਕਰਨੇ ਜੀ ਸੋ ਲਾਸਟ ਦੇ ਵਿੱਚ ਕੁਝ ਕਹਿਣਾ ਚਾਹੁੰਗੇ ਦਰਸ਼ਕਾਂ ਜਿਹੜੇ ਲੋਕ ਤੁਹਾਨੂੰ ਬੈਡ ਕਮੈਂਟ ਕਰਦੇ ਨੇ ਜਾਂ ਵੇਖੋ ਪਮਾਤਮਾ ਜੋ ਕੱਦਾ ਚੰਗਾ ਕੱਦਾ ਬੱਕੀ ਤੁਸੀਂ ਇਦਾਂ ਕਮੈਂਟ ਕਰੋਗੇ ਮਾਰੇ ਠੀਕ ਆ ਜੀ ਤੇ ਇਦਾਂ ਕੁਝ ਨਹੀਂ ਬਣਾ ਮੈਂ ਮੈਂ ਕੈਨ ਮੋੜਾ ਨਹੀਂ ਕੰਡਿਆ ਮੈਂ ਕੈਨ ਮੋੜਾ ਨਹੀਂ ਕੰਡਿਆ ਮਾਂ ਮੈਂ ਕਹਿਣਾ ਹੀ ਆ ਜੋ ਮर्जी ਕਹੀ ਜੋ ਮੈਂ ਆਪਣਾ ਕੰਮ ਰੱਖਣਾ ਖਿੱਚ ਕੇ ਠੀਕ ਆ ਜੀ ਬਾਕੀ ਮਾਤਾ ਜੀ ਨਾਲ ਵੀ ਤੁਸੀਂ ਮੜੀ-ਮੁਟੀ ਕੰਨੋ ਗੱਲਬਾਤ ਜੀ ਬਿਲਕੁਲ ਹਰਗੋਪਾਲ ਦੇ ਦਾਜੀ ਦਾਦੀ ਜੀ ਵੀ ਸਾਡੇ ਨਾਲ ਮੌਜੂਦ ਹੈ ਗੱਲਬਾਤ ਕਰਾਂਗੇ ਦਾਦੀ ਜੀ ਆਜੋ ਇੱਧਰ ਆਜੋ ਇੱਕ ਮਿੰਟ ਜੀ ਨਹੀਂ ਨਹੀਂ ਦੋ ਵੀ ਗੱਲਾਂ ਉਹ ਦਾਦੀ ਜੀ ਤੁਹਾਡੇ ਕਹਿੰਦੇ ਮੈਂ ਗੱਲ ਹੀ ਨਹੀਂ ਕਰਨੀ ਮਾਤਾ ਜੀ ਠੀਕ ਨਹੀਂ ਨਾ ਅੱਜ ਅੱਜ ਡੋਕ ਕੰਨੋ ਡੋਕ ਨਹੀਂ ਉਹ ਕੀ ਗੱਲਾਂ ਕਰਨੀਆਂ ਫਿਰ ਦਾਦੀ ਨੂੰ ਕੋਈ ਮਜ਼ਾਕ ਹੋਈ ਵੇ ਫਿਰ ਉਹ ਦਾਦੀ ਵੀ ਤੁਹਾਡੀ ਆ ਗਈ ਆ ਫਿਰ ਨਹੀਂ ਦਾਦੀ ਮਜ਼ਾਕ ਨਹੀਂ ਆ ਦਾਦੀ ਠੀਕ ਨਹੀਂ ਆ ਅੱਛਾ ਠੀਕ ਨਹੀਂ ਤਾਂ ਨਹੀਂ ਮਜ਼ਾਕ ਕਰਨ ਨਹੀਂ ਦਾਦੀ ਨੂੰ ਨਹੀਂ ਮਜ਼ਾਕ ਆਈ ਦਾ ਦਾਦੀ ਗਾਲਾਂ ਕੱਢਦੀ ਤੁਹਾਨੂੰ ਫਿਰ ਗਾਲਾਂ ਤਾਂ ਨਹੀਂ ਕੱਢਦੀ ਜਿਹੜਾ ਉਹ ਆਦੀ ਗੱਲ ਕਹਿੰਦਾ ਉਹ ਕੱਢਦੀ ਏ ਅੱਛਾ ਠੀਕ ਕੰਦੀ ਦਾਦੀ ਫਿਰ ਉਹਦਾ ਤੁਮ ਸਮਝਾਓ ਇਹਨਾਂ ਨੂੰ ਮੁੰਡਾ ਵਿਆਹ ਦੇ ਮੁੰਡੇ ਦੀ ਉਮਰ ਹੋਈ ਵੀ ਹੋਣਾਈ ਅੱਛਾ ਜੀ ਦਾਦੀ ਜੀ ਉਹ ਕਹਿੰਦਾ ਮੁੰਡਾ ਵਿਆਹ ਦੋ ਮੁੰਡੇ ਦੀ ਉਮਰ ਹੋਈ ਪਈ ਆ ਹਾਂ ਜੀ ਆਈ ਤੇ ਵੀਰ ਜੀ ਇਹੋ ਹੀ ਆਨੇ ਆ ਤੁਹਾਡਾ ਵੀਰਾਂ ਦਾ ਪਹਿਣਾ ਦਾ ਘਰ ਆਏ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਸ ਮੈਂ ਇਹ ਹੋਣੀ ਆ ਵੀ ਤੋਰ ਪਾਵੇ ਕਿ ਤੇਰੇ ਮੇਰੀ ਇਹਦੀ ਇਹੋ ਗੱਲਬਾਤ ਰਹਿੰਦੀ ਵੀ ਤੂੰ ਜਿੱਦਣ ਤੋਰ ਪੇਂਗਾ ਨਾ ਮੈਂ ਉਸ ਦਿਨ ਤੈਨੂੰ ਵਿਆਹ ਦੂੰਗੀ। ਇਹ ਇੱਕ ਤੇ ਇਹ ਮੰਜੀ ਤੇ ਬੈਠਾ ਮੁੜ ਕੇ ਹੋ ਰਿਹਾ ਓ ਜੀ ਆ ਗਈ ਤੇ ਫਿਰ ਅਸੀਂ ਕਿੱਦਾਂ ਸੰਭਾਂਗੇ? ਨਹੀਂ ਉਹ ਤੁਹਾਡੀ ਫੇੜੀ ਨਹੀਂ ਆਵਾਂਗੇ ਆਪਾਂ। ਆਵਾਂਗੇ ਤੁਹਾਡੀ ਫੋੜੀ ਭਾਵੇਂ ਕਾਦਰ ਤੇ ਛੋਟੀ ਹੋਵੇ, ਆਪਾਂ ਨਹੀਂ ਆਵਾਂਗੇ ਤੁਹਾਡੀ ਫੇੜੀ। ਜੀ। ਵਿੱਚ ਬਾਪੂ ਜੀ ਕੁਝ ਕਹਿਣਾ ਚਾਹੂਗੇ ਦਰਸ਼ਕਾਂ ਨੂੰ ਤੁਸੀਂ ਜਿਹੜੇ ਲੋਕ ਇਹਨੂੰ ਬੈਡ ਕਮੈਂਟ ਕਰਦੇ ਨੇ। ਵੇਖੋ ਜੀ ਇਹਦੇ ਮੂਰਖ ਜਿਹੜੇ ਇਦਾਂ ਮਤਲਬ ਕਮੈਂਟ ਕਰਦੇ ਆ, ਮਾੜੇ ਕਮੈਂਟ ਕਰਦੇ ਨਹੀਂ ਕਰਨੇ ਚਾਹੀਦੇ। ਇੱਕ ਦੇ ਬੱਚਾ ਆਪਣਾ ਕੰਮ ਲੈ ਕੇ ਚੱਲਣ ਦਾ ਤੌਰ ਫਿਰ ਹੋ ਸਕਦਾ ਨਹੀਂ ਪੜਿਆ ਵੀ ਨਹੀਂ ਗਾ ਜਿਹੜਾ ਪੜ੍ਹ ਹੋ ਕੇ ਵੀ ਇਨਾਂ ਮਤਲਬ ਦਿਆ ਕਰਨ ਦੇ ਇਨਾਂ ਨੂੰ ਨਹੀਂ ਇਹੋ ਜੀ ਗੱਲ ਕਰਨੀ ਚਾਹੀਦੀ ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤੇ ਕਿਸੇ ਦਾ ਬੁਰਾ ਵੀ ਨਾ ਕਰਨੇ ਤੇ ਨਹੀਂ ਕਰਨਾ ਚਾਹੀਦਾ ਇਨਾਂ ਨੂੰ ਅਸੀਂ ਇਹੋ ਆਖਾਂਗੇ ਚਲੋ ਉਹਨਾਂ ਦੇ ਹੋ ਸਕਦਾ ਉਹਨਾਂ ਨੂੰ ਕੁਦਰਤ ਨੇ ਇਸੇ ਕੰਮ ਹੀ ਲਾਇਆ ਹੋਵੇ ਤੁਸੀਂ ਬਦਨਾਮੀ ਕਰਨੀ ਹੈ ਕਿਸ ਨਾ ਕਿਸ ਦੀ ਅਸੀਂ ਇਹੋ ਕੋਈ ਕਹਿਣਾ ਚਾਹੁੰਦੇ ਆ ਜੀ ਨਹੀਂ ਇਨਾਂ ਨੂੰ ਕਹਿਣਾ ਚਾਹੀਦਾ ਕੀ ਕਹਿ ਰਹੀ ਸੀ ਕਿ ਤੁਸੀਂ ਬਾਕੀ ਮੈਂ ਤਾਂ 100 ਬੰਦਾ ਮੜਾ ਹੋਗਾ ਨਾ ਉਹ ਤੋਂ ਇੱਕ ਵੀ ਚੰਗਾ ਨਿਕਲਵਾਵੇ ਤਾਂ ਉਹ ਵੀ ਛੋਲੇ ਬਣਾਉਂਦਾ ਜੀ ਮਤੈ ਤੋ ਅਡੀ ਇਨੀ ਸਿਆਣੀ ਉਮਰ ਹੋ ਗਈ ਹੈ ਚੱਕਨ ਥੱਲਨ ਦੇ ਵਿੱਚ ਕਿੰਨੀ ਕੋਖ ਤੁਹਾਨੂੰ ਹੁੰਦੀ ਹੈ ਵੀ ਜੀ ਸਾਨੂੰ ਅਹੀਂ ਐਡਾ ਮਹਿਸੂਸ ਨਹੀਂ ਕਿ ਕਰਦੇ ਜੀ ਮਾਲਕ ਨੇ ਇਸ ਤਰ੍ਹਾਂ ਕੀਤਾ ਹੀ ਮੈਨੂੰ ਇਦਾਂ ਕਰਾਂਗੇ ਦਾ ਮਾਨ ਕਿੱਥੇ ਜਾਊਗਾ ਅਹੀਂ ਇਹਨੂੰ ਚੰਗਿਆਂ ਨਾਲ ਵੀ ਵਾਧ ਰੱਖ ਕੇ ਕਰਦੇ ਚਲੋ ਹੁਣੇ ਸੁਖ ਨਾ ਸਰੀਰ ਦੇ ਮੜੇ ਜੇ ਭਾਰੇ ਹੋ ਗਏ ਆ ਵੀ ਮੇਰੇ ਕੋ ਘੱਟ ਹੁੰਦੇ ਆ ਜਿਹੜਾ ਵੀ ਘਰ ਦੇ ਵਿੱਚ ਜੀ ਇਹਨੂੰ ਇਸ ਤਰ੍ਹਾਂ ਕਰ ਦਿੰਦੇ ਚਾਚੀ ਆ ਮੰਮੀ ਡੈਡੀ ਇਹਨਾਂ ਦਾਦਾ ਜੀ ਕਰ ਦਿੰਦੇ ਹਾਂਜੀ ਗੋਪਾਲ ਜੀ ਫਿਰ ਜਾਂਦੇ ਜਾਂਦੇ ਇੱਕ ਸ਼ਾਇਰੀ ਹੋਈ ਵੇ ਫਿਰ ਹਾਂਜੀ ਸਹੀ ਸੁਣੋ ਨਾ ਮੈਂ ਅਛਤਾਦ ਮੈਂ ਇੱਕ ਅਛਤਾਦ ਮੈਂ ਪੋਟਾ ਬੱਬਾ ਸਿਆਂ ਦਾ ਗਿਦੜਾ ਟੋਡਾ ਕਿੱਥੇ ਦਾਨਿਆ ਮਿਤਵਾ ਚ ਗਿਦੜਾਂ ਦੇ ਮੂੰਹ ਬੰਦ ਕਰਦੇ ਆ ਸੱਚੇ ਬੰਦੇ ਦੇ ਗੜੀ ਬੰਦੇ ਬੜੇ ਡੋੜਿਆ ਅਸੀਂ ਮਿਤਗਾ ਸੱਚੀ ਗੱਲ ਮੂੰਹ ਤੇ ਕੱਢੇ ਤਾਇਆ ਨਗਰੇ ਕੋੜੇ ਆ ਤਾਇਆ ਨਗਰੇ ਕੋੜੇ ਜੀ ਹਰ ਗੋਪਾਲ ਜੀ ਦੇ ਨਾਲ ਗੱਲਬਾਤ ਕੀਤੀ ਉਹਦੀ ਦਾਦੀ ਦਾਦੇ ਦੇ ਨਾਲ ਗੱਲਬਾਤ ਕੀਤੀ ਹਰ ਗੋਪਾਲ ਦੀ ساری ਜ਼ਿੰਦਗੀ ਦੀ ਕਹਾਣੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਵਾਤ ਵਾਤ ਸ਼ੇਅਰ ਕਰੋ ਇਸ ਵੀਡੀਓ ਨੂੰ ਜੁੜੇ ਰਹੋ ਆਵਾਮ ਮੀਡੀਆ ਦੇ ਨਾਲ